ਹਾਂਜੀ ਸਰ।
ਪੰਜਾਬ ਸਟੇਟ ਅਤੇ ਚੰਡੀਗੜ੍ਹ ਮਨੁੱਖੀ ਅਧਿਕਾਰ ਆਯੋਗ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਵਿੱਚ ਜਾ ਕੇ ਸਾਂਝੀਵਾਲਤਾ ਕਰਦੇ ਹੋਏ ਉੱਥੋਂ ਦੀਆਂ RWA, NGO, sarpanch ਅਤੇ ਜਿੰਨੇ ਵੀ ਉੱਘੇ ਹੋਏ ਸਮਾਜ ਸੇਵਕ ਹਨ, ਚਾਹੇ ਉਹ ਵਕੀਲ ਹਨ, ਡਾਕਟਰ ਹਨ, ਉਹਨਾਂ ਸਾਰਿਆਂ ਨੂੰ ਮਿਲ ਕੇ ਉੱਥੋਂ ਦੀ ਸਮੱਸਿਆਵਾਂ ਨੂੰ ਸੁਲਝਾਉਣ ਵਾਸਤੇ, ਜਿਹੜੀਆਂ ਉਹ ਸਿੱਧੀਆਂ ਨਹੀਂ ਦੇ ਸਕਦੇ ਸਮੱਸਿਆਵਾਂ, ਅਸੀਂ ਉਹਨਾਂ ਨੂੰ ਖੁਦ ਮਿਲ ਕੇ ਤੇ ਉੱਥੋਂ ਦੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਕ ਕੋਆਰਡੀਨੇਸ਼ਨ ਬਿਠਾ ਰਹੇ ਹਾਂ, ਸਾਂਝੀਵਾਲਤਾ ਕਰਦੇ ਹੋਏ। ਤੇ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਪੰਜਾਬ ਸਟੇਟ ਅਤੇ ਹਿਊਮਨ ਰਾਈਟ ਕਮਿਸ਼ਨ ਜਿਹਨੇ ਆਪਣਾ ਇੱਕ ਕੋਰ ਗਰੁੱਪ ਬਣਾਉਣ ਜਾ ਰਿਹਾ ਹੈ, ਉਹਦੇ ਫਾਰਮ ਭਰੇ ਜਾ ਰਹੇ ਹਨ ਤਾਂ ਕਿ ਹਰ ਜ਼ਿਲ੍ਹੇ ਦੇ ਵਿੱਚੋਂ 15 ਲੋਕਾਂ ਨੂੰ, ਮੈਂਬਰਾਂ ਨੂੰ ਬਣਾ ਕੇ ਅਸੀਂ ਉਹਨਾਂ ਦੇ ਕੰਮ ਕਰਾ ਸਕੀਏ। ਜਿਹੜੇ ਕੰਮਾਂ ਨੂੰ ਕਰਾਉਣ ਵਾਸਤੇ ਲੋਕਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਸੀ, ਉਸੇ ਜ਼ਿਲ੍ਹੇ ਵਿੱਚ ਬੈਠੀ ਹੋਈ ਸਾਡੀ 15 ਮੈਂਬਰਾਂ ਦੀ ਟੀਮ ਉਹ ਕੰਮ ਉੱਥੇ ਬੈਠ ਕੇ ਕਰਾਏਗੀ। ਇੱਕ ਬਹੁਤ ਵੱਡੀ ਪਹਿਲ ਹੈ। ਜਿਨ੍ਹਾਂ ਨੇ ਵੀ ਫਾਰਮ ਭਰਨਾ ਹੈ, ਉਹ ਸਾਡੀ ਸਾਈਟ ਤੇ ਜਾ ਕੇ ਫਾਰਮ ਭਰ ਸਕਦੇ ਹਨ। 19 ਤਰੀਕ ਤੱਕ ਡੇਟ ਹੈ। ਕਿਸੇ ਨੇ ਵੀ ਹਿਊਮਨ ਰਾਈਟ ਦੀ ਕੰਪਲੇਂਟ ਕਰਨੀ ਹੈ, ਉਹਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ ਹੈ। ਸਾਡਾ ਇੱਕ ਨੰਬਰ ਹੈ ਜੋ ਕਿ 24 ਘੰਟੇ ਦਾ ਹੈ, 9855475547, 9855475547। ਤੇ ਅੱਜ ਦਾ ਜਿਹੜਾ ਸਾਡਾ ਤਰਨ ਤਾਰਨ ਸਾਹਿਬ ਦਾ ਮੀਟਿੰਗ ਦਾ ਪ੍ਰੋਗਰਾਮ ਸੀ, ਜਿਹਦੇ ਵਿੱਚ ਸਰਪੰਚ ਵੀ ਆਏ, ਸਮਾਜਿਕ ਲੋਕ ਵੀ ਆਏ, NGO ਵੀ ਆਈਆਂ, ਪ੍ਰਸ਼ਾਸਨਿਕ ਲੋਕ ਵੀ ਆਏ। ਤਕਰੀਬਨ 2 ਘੰਟੇ ਦੀ ਮੀਟਿੰਗ 'ਚ ਇੱਕ ਬਹੁਤ ਹੀ ਅੱਛੀ ਕੋਆਰਡੀਨੇਸ਼ਨ ਬੈਠੀ। ਲੋਕਾਂ ਨੇ ਆਪਣੀ ਸ਼ਿਕਾਇਤਾਂ ਵੀ ਦੱਸੀਆਂ, ਲੋਕਾਂ ਨੇ ਆਪਣੀ ਸਲਾਹ ਵੀ ਦਿੱਤੀ, ਪ੍ਰਸ਼ਾਸਨ ਨੇ ਵੀ ਆਪਣੇ ਕੰਮ ਸਾਰੇ ਦੱਸੇ ਵੀ ਅਸੀਂ ਕੀ ਕਰ ਸਕਨੇ ਹਾਂ, ਕੀ ਹੋ ਰਿਹਾ ਹੈ। ਤੇ ਮੈਨੂੰ ਲੱਗਦਾ ਇੱਕ ਬਹੁਤ ਸਫਲ ਇੱਕ ਸਾਡਾ ਪ੍ਰਯਾਸ ਰਹੇਗਾ ਕਿ ਅਸੀਂ ਉਹਨਾਂ ਦੇ ਘਰ ਤੱਕ ਜਾ ਕੇ ਇਹ ਕੰਮ ਕਰਵਾ ਸਕਨੇ ਹਾਂ। ਇਹ ਸਾਡਾ ਅੱਜ ਦਾ ਮੀਟਿੰਗ ਦਾ ਟੀਚਾ ਸੀ।